ਥਾਣਾ ਸਿਟੀ ਪੁਲਿਸ ਰਾਜਪੁਰਾ ਨੇ ਦਾਣਾ ਮੰਡੀ ਰਾਜਪੁਰਾ ਦੇ ਵਿੱਚ ਹੋਈ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਨੂੰ ਬਾਰਾਂ ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪ੍ਰੈਸ ਨੂੰ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਸਿਟੀ ਪੁਲਿਸ ਰਾਜਪੁਰਾ ਦੇ ਇੰਚਾਰਜ ਇੰਸਪੈਕਟਰ ਕਿਰਪਾਲ ਸਿੰਘ ਮੋਹੀ ਨੇ ਦੱਸਿਆ ਕਿ ਚੌਵੀ ਅਪ੍ਰੈਲ ਨੂੰ ਦੋ ਵਿਅਕਤੀ ਹੁੱਲੜਬਾਜ਼ੀ ਕਰਦੇ ਹੋਏ ਦੁਕਾਨ ਨੰਬਰ ਬਹੱਤਰ ਅਨਾਜ ਮੰਡੀ ਰਾਜਪੁਰਾ ਦੇ ਬਾਹਰ ਆਏ ਅਤੇ ਉੱਥੇ ਬੈਠੇ ਰਾਹੁਲ ਵਾਸੀ ਬਿਹਾਰ, ਹਾਲ ਵਾਸੀ ਦੁਕਾਨ ਨੰਬਰ ਇਕਹੱਤਰ ਨਵੀਂ ਅਨਾਜ ਮੰਡੀ ਰਾਜਪੁਰਾ ਟਾਊਨ, ਉਮਰ ਕਰੀਬ ਇੱਕੀ ਸਾਲ ਪਰ ਕਾਤਲਾਨਾ ਹਮਲਾ ਕਰਕੇ ਉਸ ਦੇ ਸਿਰ ਵਿੱਚ ਲੋਹੇ ਦਾ ਫੋੜਾ ਮਾਰ ਕੇ ਸੱਟਾਂ ਮਾਰ ਦਿੱਤੀਆਂ, ਜਿਸ ਕਰਕੇ ਰਾਹੁਲ ਨੂੰ ਰਾਜਪੁਰਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਨੂੰ ਨਾਜ਼ੁਕ ਦੇਖਦਿਆਂ ਡਾਕਟਰਾਂ ਵੱਲੋਂ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਬੀਤੇ ਦਿਨ ਪੀਜੀਆਈ ਚੰਡੀਗੜ੍ਹ ਦੇ ਵਿੱਚ ਦੌਰਾਨੇ ਇਲਾਜ ਰਾਹੁਲ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਜ਼ਿਲ੍ਹਾ ਉੱਚ ਅਧਿਕਾਰੀਆਂ ਦੇ ਨਿਰਦੇਸ਼ਾਂ ਅਨੁਸਾਰ ਸਿਟੀ ਪੁਲਿਸ ਰਾਜਪੁਰਾ ਨੇ ਪੁਲਿਸ ਟੀਮਾਂ ਬਣਾ ਕੇ ਆਰੋਪੀਆਂ ਦੀ ਭਾਲ ਸ਼ੁਰੂ ਕੀਤੀ। ਇਸ ਦੌਰਾਨ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਆਰੋਪੀ ਹਰਜਿੰਦਰ ਸਿੰਘ ਵਾਸੀ ਪਿੰਡ ਆਕੜ, ਹਾਲ ਨਿਵਾਸੀ ਪਿੰਡ ਸੈਦਖੇੜੀ ਅਤੇ ਅਮਨਦੀਪ ਕੁਮਾਰ ਵਾਸੀ ਅੰਬਾਲਾ, ਹਾਲ ਨਿਵਾਸੀ ਕਿਰਾਏਦਾਰ ਚੂਨਾ ਭੱਠੀ ਅਫਸਰ ਕਲੋਨੀ ਰਾਜਪੁਰਾ ਨੂੰ ਬਾਰਾਂ ਘੰਟਿਆਂ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਪੁਲਿਸ ਅਨੁਸਾਰ ਦੋਵੇਂ ਆਰੋਪੀਆਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਅਗੇਰਲੀ ਕਾਰਵਾਈ ਆਰੰਭ ਕੀਤੀ ਜਾ ਰਹੀ ਹੈ। ਸਰ, ਅੱਜ ਜਿਹੜਾ ਮਾਮਲਾ ਟਰੇਸ ਕੀਤਾ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਅ, ਇੱਕ ਤੇਈ ਚੌਵੀ ਦੀ ਦਰਮਿਆਨੀ ਰਾਤ ਨੂੰ ਦੋ ਬੰਦੇ ਹੁੱਲੜਬਾਜੀ ਕਰਦੇ ਅਨਾਜ ਮੰਡੀ ਰਾਜਪੁਰਾ ਆਉਂਦੇ ਆ। ਉਹਦੇ ਵਿੱਚ ਕੀ ਹੁੰਦਾ, ਲੇਬਰ ਦੇ ਨਾਲ ਉਹਨਾਂ ਦੀ ਥੋੜ੍ਹੀ ਝੜਪ ਹੋ ਜਾਂਦੀ ਹੈ। ਉਹ ਝੜਪ ਦੇ ਵਿੱਚ ਲੜਾਈ ਝਗੜੇ ਦੌਰਾਨ ਇੱਕ ਬੰਦਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ, ਜਿਹਦਾ ਨਾਂ ਰਾਹੁਲ ਸੀਗਾ। ਉਹਨੂੰ ਏਪੀ ਜੈਨ ਹਸਪਤਾਲ 'ਚ ਲੈ ਕੇ ਜਾਂਦੇ ਆ, ਉੱਥੋਂ ਉਹਨੂੰ ਬੱਤੀ 'ਚ ਰੈਫਰ ਕਰ ਦਿੰਦੇ ਆ, ਬੱਤੀ ਤੋਂ ਉਹਨੂੰ ਪੀਜੀਆਈ ਰੈਫਰ ਕਰ ਦਿੰਦੇ ਆ। ਉਹ ਤੋਂ ਬਾਅਦ ਅਸੀਂ ਸਵੇਰੇ ਦਾਖਲ ਤੋਂ ਕਰਾਉਣ ਤੋਂ ਬਾਅਦ ਆਪਣੇ ਸੀਨੀਅਰ ਅਫਸਰਾਂ ਨੂੰ ਸਾਰੀ ਜਾਣਕਾਰੀ ਦਿੰਦੇ ਹਾਂ। ਸਾਡੇ ਸੀਨੀਅਰ ਅਫਸਰ ਜਿਹੜੇ ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਡੀਐਸਪੀ ਮਨਜੀਤ ਸਿੰਘ ਅ, ਬਰਾੜ ਰਾਜਪੁਰਾ, ਉਹ ਸਾਡੀਆਂ ਅੱਡ ਅੱਡ ਟੀਮਾਂ ਬਣਾਉਂਦੇ ਆ। ਅੱਡ ਅੱਡ ਟੀਮਾਂ ਬਣਾ ਕੇ ਸਾਨੂੰ ਹਦਾਇਤਾਂ ਕਰਦੇ ਆ। ਉਹ ਹਦਾਇਤਾਂ ਮੁਤਾਬਕ ਅਸੀਂ ਕੰਮ ਕਰਨਾ ਉਦੋਂ ਹੀ ਸਟਾਰਟ ਕਰ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲਦੀ ਹੈ ਜਦੋਂ ਇੱਕ ਹਰਜਿੰਦਰ ਸਿੰਘ, ਜਿਹੜਾ ਅ, ਮਤਲਬ ਆਕੜ ਪਿੰਡ ਦਾ ਰਹਿਣ ਵਾਲਾ, ਜਿਹੜਾ ਕਿ ਇਹਦੇ ਫੋੜਾ ਮਾਰ ਕੇ ਜ਼ਖਮੀ ਕਰ ਦਿੰਦਾ, ਜ਼ਖਮੀ ਦੌਰਾਨ ਇਹਦੀ ਮੌਤ ਹੋ ਜਾਂਦੀ ਹੈ।
ਸਰ, ਇਹਨਾਂ ਦਾ ਕੋਈ ਪਿਛਲਾ ਵੀ ਕੋਈ ਬੈਕਗ੍ਰਾਉਂਡ ਇਦਾਂ ਦਾ ਜਿਹੜਾ ਮਤਲਬ?
ਹਾਂਜੀ, ਇਹਨਾਂ ਦਾ ਪਿਛਲਾ ਬੈਕਗ੍ਰਾਉਂਡ ਪਰਚੇ ਨੇ ਇਹਨਾਂ ਤੇ ਤੇ ਜਦੋਂ ਉਹ ਮਤਲਬ ਜ਼ਖਮੀ ਹੁੰਦਾ, ਛੱਬੀ ਤਰੀਕ ਨੂੰ ਇਹਦੀ ਰਾਹੁਲ ਦੀ ਮੌਤ ਹੋ ਜਾਂਦੀ ਹੈ। ਮੌਤ ਦੌਰਾਨ ਸਾਡੇ ਲਈ ਇਹ ਆਪਰੇਸ਼ਨ ਹੋਰ ਵੀ ਵੱਡਾ ਬਣ ਜਾਂਦਾ। ਫਿਰ ਅਸੀਂ ਕੁਝ ਬੰਦਿਆਂ ਦੀਆਂ ਪੈੜਾਂ ਨੱਪ ਕੇ ਉਹਨਾਂ ਤੱਕ ਪਹੁੰਚਦੇ ਹਾਂ। ਪਹੁੰਚ ਕੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਦੋ ਹਰਜਿੰਦਰ ਸਿੰਘ ਤੇ ਇੱਕ ਅਮਨਦੀਪ, ਜਿਹੜੇ ਇਹਨਾਂ ਤੇ ਪਹਿਲਾਂ ਵੀ ਪਰਚੇ ਆ, ਤੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਸਾਨੂੰ ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ ਤੇ ਜਿਹੜਾ ਮ੍ਰਿਤਕ ਹੈ ਉਹ ਕਿੱਥੇ ਦਾ ਰਹਿਣ ਵਾਲਾ ਸੀ?
ਜਿਹੜਾ ਰਾਹੁਲ ਕੁਮਾਰ ਹੈ ਜੀ, ਇਹ ਰਹਿਣ ਵਾਲਾ ਅ, ਮੋ ਮੋਹੀ ਮੰਡ ਪਿੰਡ ਹੈ ਇਹਦਾ ਬਿਹਾਰ ਦੇ ਵਿੱਚ। ਜਿਹੜਾ ਅਮਨ ਅ, ਅ, ਇਹ ਅ, ਬਿਹਾਰ ਦੇ ਰਹਿਣ ਵਾਲੇ ਨੇ ਦੋਨੋਂ ਜੀ।
ਸਰ, ਇਹਨਾਂ ਦੇ ਕੋਈ ਆਪਸ ਦੇ ਪੁਰਾਣੀ ਦੁਸ਼ਮਣੀ ਸੀਗੇ, ਕੀ ਚੱਕਰ ਸੀਗਾ ਜੀ?
ਨਹੀਂ, ਕੋਈ ਦੁਸ਼ਮਣੀ ਨਹੀਂ ਸੀਗੀ ਜੀ ਇਹਨਾਂ ਦੀ। ਇਹ ਜਿੱਦਾਂ ਮਤਲਬ ਕਿਸੇ ਮਾੜੀ ਨੀਅਤ ਨਾਲ ਜਦੋਂ ਕਿ ਆਏ ਸੀਗੇ, ਜਿੱਦਾਂ ਲੇਬਰ ਦੇ ਕੋਈ ਮਤਲਬ ਹੁੱਲੜਬਾਜ਼ੀ ਹੋ ਗਈ, ਲੇਬਰ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮਤਲਬ ਉਹਦੇ ਮਤਲਬ ਨਾ ਰੁਕਣ ਦੀ ਵਜ੍ਹਾ ਕਰਕੇ ਵੀ ਸਾਨੂੰ ਫੜ ਲੈਣਗੇ, ਉਹਦੇ ਕਰਕੇ ਇੱਕ ਫੋੜਾ ਮਾਰ ਕੇ ਉਹਨੂੰ ਜ਼ਖਮੀ ਕਰਤਾ।
ਤੇ ਇਹਨਾਂ ਕੋਈ ਹੋਰ ਬੰਦੇ ਵੀ ਸੀਗੇ ਇਹਨਾਂ ਨਾਲ ਕੋਈ?
ਬੰਦੇ ਨੇ ਦੋਏ ਸੀਗੇ ਜੀ, ਦੋਏ ਬੰਦੇ ਸੀਗੇ।
ਮੰਡੀ ਦੇ ਵਿੱਚ ਜਿਵੇਂ ਆੜ੍ਹਤੀਆਂ ਦੇ ਚੋਰੀ ਵਗੈਰਾ ਕਾਫੀ ਹੋ ਰਹੀ ਹੈ, ਉਸ ਉਹ ਵੀ ਕੇਸ?
ਮੰਡੀ ਦਾ ਪਹਿਲਾਂ ਵੀ ਕੋਈ ਵਾਰਦਾਤ ਕੀਤੀ ਹੈ?
ਹੋ ਸਕਦਾ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਸਵਾਲ ਹੈ। ਹੋ ਸਕਦਾ ਵੀ ਇਹ ਚੋਰੀ ਕਰਨ ਆਏ ਹੋਣ ਜਾਂ ਕਿਸੇ ਦਾ ਫੋਨ ਖੋਹਿਆ ਹੋਣ। ਉਹ ਸਾਡਾ ਅਸੀਂ ਬਾਅਦ ਚ ਤੁਹਾਨੂੰ ਸਾਰਾ ਸੀਨ ਸਾਹਮਣੇ ਲਿਆਵਾਂਗੇ।
ਸਰ, ਇਸ ਮੰਡੀ 'ਚ ਇਹਨਾਂ ਦਾ ਪਹਿਲਾਂ ਹੀ ਚੱਕਰ ਸੀ, ਪਹਿਲਾਂ ਵੀ ਕਿਤੇ ਆਏ ਇਸ ਮੰਡੀ 'ਚ?
ਨਹੀਂ, ਪਹਿਲਾਂ ਵੀ ਆਏ ਹੋਣਗੇ ਜੀ ਉਹ ਉਹ ਅਸੀਂ ਸਾ- ਸਾਡਾ ਇਨਵੈਸਟੀਗੇਸ਼ਨ ਚੱਲ ਰਿਹਾ, ਉਹ ਸਾਰਾ ਅਸੀਂ ਸਾਰਾ ਸੀਨ ਸਾਹਮਣੇ ਲਿਆਵਾਂਗੇ।
ਕਿੰਨੇ ਦਿਨ ਦਾ ਰਿਮਾਂਡ ਹੈ?
ਇਹ ਸਾਡਾ ਦੋ ਦਿਨ ਦਾ ਪੁਲਿਸ ਰਿਮਾਂਡ ਹੈ ਜੀ।